ਹੁਣ ਅੱਜ ਸੁਖਮਨੀ ਸਾਹਿਬ ਚੱਲ ਰਿਹਾ ਸੀਗਾ, ਜਿਹਦੇ ਵਿੱਚ ਆਇਆ ਸੀ ਸਿੱਖ ਕੀ ਗੁਰ ਦੁਰਮਤ ਮਲ ਹਰੇ।
ਜੀ।
ਜਿਹੜਾ ਗੁਰੂ ਹੈ ਉਹ ਸਿੱਖ ਦੀ ਮਾੜੀ ਮੱਤ ਦੂਰ ਕਰਦਾ ਹੈ। ਕੀ ਸਾਡੀ ਮਾੜੀ ਮੱਤ ਦੂਰ ਹੋਈ ਹੈ? ਅਸੀਂ ਰੋਜ਼ ਸੁਖਮਨੀ ਬਾਣੀ ਪੜ੍ਹਦੇ ਹਾਂ। ਹੁਣ ਅਸੀਂ ਜੇ ਜਪ ਬਾਣੀ ਤੋਂ ਸ਼ੁਰੂ ਕਰ ਲਈਏ, ਹੁਣ ਜਪ ਦਾ ਅਰਥ ਕੀ ਹੈ? ਜਪ ਦਾ ਅਰਥ ਹੈ ਸਵੈ ਵਿਸ਼ਲੇਸ਼ਣ ਕਰਨਾ। ਕਰਨਾ ਕਿਵੇਂ ਹੈ? ਜਪ ਦਾ ਅਰਥ ਹੈ ਜਾਣਨਾ
ਜੀ।
ਵੀ ਬਾਣੀ ਕੀ ਕਹਿ ਰਹੀ ਹੈ, ਉਸ ਮੱਤ ਤੋਂ ਅਸੀਂ ਸਿੱਖਿਆ ਲੈਣੀ ਹੈ। ਪਰ ਬਾਣੀ ਦੱਸ ਰਹੀ ਹੈ ਊਂਧੇ ਭਾਂਡੇ ਕਛੂ ਨਾ ਸਮਾਵੇ, ਸੀਧੇ ਅੰਮ੍ਰਿਤ ਪਵੇ ਨਿਹਾਰ। ਤੇ ਊਂਧਾ ਕੰਮ ਭਾਂਡਾ ਕਿਹੜਾ ਹੈ? ਜੇ ਸਾਡੇ ਅੰਦਰ ਦੁਰਮਤ ਹੈ ਤਾਂ
ਓਕੇ।
ਅਸੀਂ ਗੁਰਬਾਣੀ ਦੇ ਰਸਤੇ ਤੋਂ ਦੂਜੇ ਪਾਸੇ ਜਾ ਰਹੇ ਹਾਂ। ਤੇ ਜੇ ਭਾਂਡਾ ਸਿੱਧਾ ਹੋਊਗਾ
ਜੀ।
ਫੇਰ ਗੁਰੂ ਦੀ ਗੱਲ ਵਿੱਚ ਪੈਣੀ ਹੈ।